ہاں جی، ست سری اکال جی سارے جنیاں نوں، کی حال نیں؟ تے اج آپاں چلے آں تھاں نوں، تھاں دی کر لئیے صفائی۔ گھاہ گھوہ یار بہت اگیا۔ تے اوہ پچھے ماتا آؤندے پئے آ۔ تے آپاں اج آئے آں اڈے ول نوں۔ تے گھاہ ਯਾਰ ਬਹੁਤ ਉੱਗਿਆ, ਤੇ ਤੁਹਾਨੂੰ ਬੈਕ ਕੈਮਰੇ ਨਾਲ ਦਿਖਾਉਂਦੇ ਆਂ। ਤੇ ਲਓ ਜੀ, ਆਹ ਥਾਂ ਸਾਡਾ ਇੱਧਰ ਆ। ਤੇ ਯਾਰ ਘਾਹ ਦੇਖੋ ਕਿੰਨਾ ਉੱਗਿਆ। ਉਹ ਮਾਤਾ ਆਉਂਦੀ ਪਈ ਆ। ਲਓ ਤਾਂ ਲੰਘਣ ਨੂੰ ਰਾਹ ਈ ਹੈ ਨਹੀਂ। ਜੰਗਲ ਈ ਬਣਿਆ ਪੂਰਾ। ਲਓ ਇਹ ਤਾਂ ਯਾਰ ਲੰਘਣ ਨੂੰ ਰਾਹ ਈ ਹੈ ਨਹੀਂ। ਤੇ ਆਹ ਸਾਡਾ ਥਾਂ ਮਿੱਤਰੋ, ਥਾਂ ਦਾ ਬੁਰਾ ਹਾਲ ਹੋਇਆ ਪਿਆ। ਓਹੋ, ਆਹ ਤਾਂ ਜੰਗਲ ਈ ਬਣਿਆ। ਓਹੋ।
ਤੇ ਤੁਸੀਂ ਬੀਜੇ ਹੁੰਦੇ ਉਦੋਂ ਨਾ ਸਾਡੇ ਵੀ ਐਡੇ ਐਡੇ ਹੋ ਜਾਣੇ ਸੀਗੇ ਡੰਗਰ।
ਹੁਣ ਫੇਰ ਰਹਿਣ ਦਈਏ ਫੇਰ?
ਕਿੱਥੇ ਆ ਸਾਡਾ ਬੂਟਾ?
ਬੂਟੇ ਆਪਣੇ ਤੇ ਲੁਕ ਗਏ। ਉਹ ਲੱਗਾ ਅਮਰੂਦ ਦਾ ਆ, ਉਹ ਪਤਾ ਨਹੀਂ ਕਾਹਦਾ, ਪਰੇ ਆੜੂਆਂ ਦਾ।
ਮੇਰੀ ਵੀ ਸੁਣ ਲਾ। ਆਰਾਮ ਦਾ ਇੱਥੇ ਆਉਂਦਾ, ਵੀਡੀਓ ਬਣਾਉਣ ਲੱਗ ਪੈਂਦਾ, ਤੂੰ ਆਪਣਾ ਕੰਮ ਕਰ।
ਲਓ ਜੀ, ਆਪਾਂ ਆ ਗਏ ਆਂ ਅੰਦਰ। ਸੱਪ ਲੜ ਜਾਣਾ ਇੱਥੇ। ਆਹ ਲਓ ਯਾਰ, ਆਹ ਲਾਇਆ ਸੀ ਬੂਟਾ ਅਮਰੂਦ ਦਾ। ਆਹ ਬੂਟਾ ਕਾਹਦਾ ਅੰਮੀ? ਇਹ ਆੜੂਆਂ ਦਾ। ਇਹਨੂੰ ਗੁੱਡਣਾ ਆਪਾਂ, ਲਿਆਂਦੀ ਕਹੀ ਤੇ ਮਾਤਾ ਖੜ ਕੇ ਗਾਲਾਂ ਕੱਢਦੀ ਆ। ਇੱਥੇ ਮੰਮੀ 10-12, 10-12 ਮਜ਼ਦੂਰ ਲਾਓ। ਇਹ ਤਾਂ ਮੈਕਸੀਕੋ ਬਣਿਆ ਪਿਆ।
ਆਹ ਫੁੱਲ ਵੀ ਆ ਰੱਖੀਆਂ ਤੇ ਫੁੱਲ ਨਿਕਲੇ ਆ, ਇੱਥੇ ਲੱਗੇ ਨੇ। ਮੈਨੂੰ ਤਾਂ ਲੱਗਦਾ ਚਾਚੀ ਹੁਣੀ
ਲੋ ਜੀ ਭਰਾ, ਆਪਾਂ ਚੱਲੇ ਆਂ ਘਰ ਨੂੰ ਵਾਪਸ। ਸਾਤੋਂ ਨਹੀਂ ਥਾਂ ਥੂੰ ਗੁੱਡ ਹੋਇਆ। ਗਰਮੀ ਬਹੁਤ ਆ।
ਫੁੱਲ ਹੀ ਪਾ ਲੈ।
ਨਹੀਂ ਆਓ ਫੇਰ। ਜੈ ਤਾਂ ਫੇਰ।
ਤੂੰ ਅਸੀਂ ਲਸਣ ਲੁਸਣ ਇੱਥੇ।
ਕਿਲੋ ਲਸਣ ਨਹੀਂ ਮੁੱਕਦਾ।
ਸਫਾਈ ਕਰਾ ਕੇ ਇੱਥੇ ਮਨੀ ਪਲਾਂਟ ਬਣਾਓ ਇਹਨੂੰ।
ਨਾ, ਮੈਂ ਸਫੈਦੇ ਲਾਉਣੇ, ਤਾਂ ਤੈਨੂੰ ਮੈਂ ਸਾਫ਼ ਕਰਨੇ ਨੂੰ ਲੈ ਕੇ ਆਈ ਸੀ, ਫੁੱਦੂ ਵਾਂਗੂ ਕਰੀ ਜਾਂਦਾ ਤੂੰ ਆ ਵੀ। ਤੈਨੂੰ ਮੈਂ ਕਹੀ ਜਾਂਦੀ, ਮੈਂ ਸਫੈਦੇ ਲਾਉਣੇ ਸੀਗੇ, ਪਾਗਲ।
ਸਫੈਦੇ ਲਾ ਲਈਂ ਤੂੰ, ਸਫੈਦੇ ਲਾ ਲਈਂ ਜਿਹੜੇ ਲਾਉਣੇ ਆ।
ਤੋਰੀਆਂ ਦੇ ਤਾਂ ਲੱਗੀਆਂ।
ਤੋਰੀਆਂ ਹੀ ਤੋੜਨੀਆਂ ਤੇ ਲੋਕਾਂ ਦੀ, ਚੱਲ।
ਲੈ, ਆਹ ਦੇਖ ਲੱਗੀ, ਭੌਂਕੀ ਜਾਂਦਾ, ਬਣਾਵਾਂਗੇ। ਇੱਕ ਉਹ ਆ। ਉਹ ਆ ਲੋਕਾਂ ਨੇ ਤੋੜੀਆਂ ਆ।
ਆ ਦੇਖ ਲਓ ਤੋਰੀਆਂ ਕਿਹਦੀਆਂ, ਮੰਮੀ ਲੱਗੀ ਤੋੜਨ।
ਲੱਗੇ ਡਾਕਾ ਮਾਰਨ।
ਗਰਮੀ ਆ ਗਈ ਮਿੰਟ 'ਚ ਹੀ।
ਓਦਾਂ ਹੀ ਸਮਝਾ ਗਰਮੀ ਆ ਗਈ ਖਾਂਦੀ ਆ।
ਆਈ ਗਈ ਆ। ਹੁਣ ਇੱਕ ਮੰਮੀ ਕੋਕ ਦੀ ਬੋਤਲ ਤੇ।
ਰੁਪਈਏ ਦਾ ਕੰਮ ਨਹੀਂ ਕੀਤਾ, ਕੋਕ ਦੀ ਬੋਤਲ ਲੈ। ਘਾਹ ਵੱਢ ਕੇ ਦਿਖਾ ਸਾਰੇ, ਮੈਂ ਲਿਆਉਂਗੀ ਫਿਰ ਠੰਡੇ ਦੀ ਬੋਤਲ।
ਇਹ ਕੋਕ ਦੀ ਬੋਤਲ ਚਾਹੀਦੀ ਆ। ਗਰਮੀ ਦੇਖ ਕਿੱਦਾਂ ਆ ਗਈ। ਹੈਂ? ਚੱਲ ਫਿਰ ਲਿਮਕਾ, ਫੈਂਟਾ। ਘਾਹ ਘੂਹ ਤਾਂ ਵੱਢਿਆ ਨਹੀਂ ਆਪਾਂ। ਦੋ ਮੈਂ ਬੂਟੇ ਗੁੱਡੇ ਆ ਤੇ ਹੁਣ ਮੈਨੂੰ ਕੋਕ ਲੈ ਦੇ ਤੂੰ। ਹੈਂ? 20 ਵਾਲੀ। ਇਹ ਘਾਹ ਘੂਹ ਨਹੀਂ ਵੱਢ ਹੋਇਆ ਸਾਡੇ ਕੋਲੋਂ। ਲੋ ਜੀ, ਅਸੀਂ ਆ ਗਏ ਆਪਣੇ ਘਰ ਵਾਪਸ। ਤੇ ਮੰਮੀ ਹੁਣ ਲਿਆ ਦੇ ਬਰਗਰ ਇੱਕ ਪੀਜ਼ਾ। ਹੈਂ?
ਰੁਪਈਏ ਦਾ ਕੰਮ ਨਹੀਂ ਕੀਤਾ। ਏਦਾਂ ਥੋੜ੍ਹੀ ਕਿ ਤੂੰ ਕਹੀ ਲੈ ਕੇ ਪੱਧਰਾ ਕਰ ਦੇ, ਉੱਥੋਂ ਐਵੇਂ ਸੋਚੀ ਗਿਆ। ਲੈ। ਪਹਿਲਾਂ ਮੈਂ ਮੋਹਰੇ ਗੇਟ ਤੋਂ।
ਸੱਪ ਲੜ ਜਾਂਦਾ ਫੇਰ।
ਇੱਥੇ ਸੱਪ ਤੇਰੇ ਲੜਨੇ ਨੂੰ ਰੱਖੇ ਹੋਏ ਆ, ਲੋਕੀ ਕੰਮ ਨਹੀਂ ਕਰਦੇ।
ਲੋਕੀ ਕਰਦੇ ਆ, ਸੱਪ ਨਹੀਂ ਲੜਦੇ ਲੋਕਾਂ ਦੇ।
ਸੱਪਾਂ ਤੋਂ ਡਰੇ ਕੇ ਘਰ ਬੈਠੇ ਰਹਿਣ।
ਸੱਪ ਲੜ ਜਾਂਦਾ ਹੁਣ।
ਚੱਲ ਦਿਖਾਓ।
ਲੋ ਜੀ, ਅਸੀਂ ਰੱਖੀ ਮੋਢੇ ਉੱਤੇ ਕਹੀ। ਆ ਗਏ ਵਾਪਸ ਆਪਣੇ ਘਰ ਤੇ ਕਹੀ ਰੱਖ ਦਈਏ। ਕਹੀ ਤਾਂ ਮੈਂ ਮੋਢੇ ਤੇ ਐਂ ਰੱਖੀ ਆ ਜਿੱਦਾਂ ਕਿਤੇ ਬਹੁਤ ਹਨਾ ਖੇਤ ਗੁੱਡ ਕੇ ਆਉਣਾ ਹੁੰਦਾ। ਤੇ ਤੁਹਾਨੂੰ ਅੱਗੇ ਦਿਖਾਉਣਾ ਬੰਦਾ। ਉਹ ਪੱਖਾ ਤਾਂ ਲਾ ਲਾ, ਉੱਤੇ ਬੈਠਾ ਆ। ਮੇਰਾ ਭਰਾ ਛੋਟਾ, ਕੋਈ ਕੰਮ ਨਹੀਂ ਕਰਦਾ ਇਹ, ਵਿਹਲਾ। ਇਹਨੂੰ ਨਹੀਂ ਪਤਾ, ਘਾਹ ਵੱਢਣ ਗਏ ਸੀ, ਨਾਲ ਨਹੀਂ ਗਿਆ ਇਹ।
ਅਸੀਂ ਨਹੀਂ ਜਾਈਦਾ ਘਾਹ ਵੱਢਣ।
ਘਾਹ ਵੱਢੇ, ਦੇਖੋ ਤੂੰ ਕਿੱਡਾ ਕਿੱਡਾ ਹੋਇਆ। ਚੱਲ ਫਿਰ ਕਹਿ ਦੋ।
ਸਬਸਕ੍ਰਾਈਬ ਕਰ ਦਿਓ ਚੈਨਲ ਨੂੰ।
ਹੋਰ?
ਹੋਰ ਕੀ ਕਹਿਣਾ, ਕੁਛ ਨਹੀਂ।
ਲਾਈਕ ਨਹੀਂ ਕਰਨਾ? ਸ਼ੇਅਰ ਵੀ ਨਹੀਂ ਕਰਨਾ?
ਨਹੀਂ, ਸਬਸਕ੍ਰਾਈਬ ਬਸ।
ਚਲੋ ਠੀਕ ਹੈ ਜੀ।